ਤੂੰ ਰੂਪ ਕੀ ਰਾਣੀ, ਮੈਂ ਚੋਰੋਂ ਕਾ ਰਾਜਾ ਫਿਲਮ ਦੀ ਤਰ੍ਹਾਂ ਇੱਕ ਨੌਸਰਬਾਜ਼ ਜੋੜਾ ਅੱਜ ਕੱਲ੍ਹ ਬਠਿੰਡਾ ਜ਼ਿਲ੍ਹੇ ਦੇ ਸ਼ਹਿਰ ਰਾਮਪੁਰਾ ਫੂਲ ਦੇ ਆਸ-ਪਾਸ ਪਿੰਡਾਂ ਵਿੱਚ ਸਰਗਰਮ ਹੈ, ਜੋ ਕਿ ਨਵੇਂ ਸਟਾਈਲ ਨਾਲ ਭੋਲੇ ਭਾਲੇ ਲੋਕਾਂ ਨੂੰ ਠੱਗ ਰਿਹਾ ਹੈ ਤੇ ਪੀੜਤ ਦਾ ਦਰਦ ਉਸ ਸਮੇਂ ਹੋਰ ਵੱਧ ਜਾਂਦਾ ਹੈ ਜਦ ਪੁਲਿਸ ਇਹਨਾਂ ਖਿਲਾਫ ਕਾਰਵਾਈ ਕਰਨ ਦੀ ਬਜਾਏ ਪੀੜਤ ਨੂੰ ਹੀ ਫਟਕਾਰ ਲਗਾ ਦਿੰਦੀ ਹੈ। ਕੀ ਹੈ ਇਹ ਮਾਮਲਾ ਤੇ ਕਿਵੇਂ ਨਟਵਰ ਲਾਲ ਠੱਗੀ ਦੀ ਖੇਡ ਖੇਡ ਰਹੇ ਹਨ, ਵੇਖੋ ਇਸ ਵੀਡੀਓ ਵਿੱਚ।
ਨਾਮ ਜਗਮੋਹਨ ਗੋਇਲ ਹੈ ਜੀ, ਪਿੰਡ ਢਿੰਗੜ ਹੈ। ਮੇਰੀ ਡੈਰੀ ਦਾ ਨਾਮ ਹੈਪੀ ਹੈਪੀ ਡੈਰੀ ਹੈ। ਸਾਡਾ ਕਰਿਆਨਾ ਸ਼ੋਪ ਵੀ ਹੈ ਸਰ। ਅਤੇ ਸਾਡੇ ਨਾਲ ਫਰੋਡ ਹੋਇਆ ਸਰ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਤਿੰਨ ਤਰੀਕ ਨੂੰ ਸ਼ਾਮ ਨੂੰ ਛੇ ਵਜੇ ਦੋ ਲੇਡੀ, ਇੱਕ ਲੇਡੀਜ਼, ਇੱਕ ਮੁੰਡਾ ਮੋਟਰਸਾਈਕਲ 'ਤੇ ਆਏ ਬਿਨਾਂ ਨੰਬਰ ਪਲੇਟ ਵਾਲੀ 'ਤੇ। ਸਪਲੈਂਡਰ ਮੋਟਰਸਾਈਕਲ ਸੀਗਾ, ਲੋਇਲ ਵੀਲ ਸੀਗੇ ਉਹਦੇ ਅਤੇ ਨੰਬਰ ਪਲੇਟ ਨਹੀਂ ਲੱਗੀ ਸੀ ਸਰ ਉਹਦੇ ਉੱਤੇ। ਉਹ ਮੇਰੇ ਕੋਲ ਡੈਰੀ ਦੇ ਵਿੱਚ ਆਏ, ਮੈਨੂੰ ਕਹਿੰਦੇ ਥੋੜ੍ਹਾ ਜਿਹਾ ਦੁੱਧ ਲੈਣਾ ਅਸੀਂ। ਮੈਂ ਕਿਹਾ ਜੀ ਲੈ ਲਓ, ਕੋਈ ਗੱਲ ਨਹੀਂ ਹੈ, ਦੁੱਧ ਸੱਠ ਰੁਪਏ ਕਿੱਲੋ ਵਾਲਾ ਵਧੀਆ ਹੈਗਾ, ਤੁਸੀਂ ਲੈ ਸਕਦੇ ਹੋ। ਤਾਂ ਉਹ ਕਹਿੰਦੇ ਕੋਈ ਨਹੀਂ, ਸੱਠ ਵਾਲਾ ਹੀ ਲੈ ਲਾਂਗੇ। ਅਤੇ ਕਹਿੰਦੇ ਸਮਾਨ ਤਾਂ ਅਸੀਂ ਹੋਰ ਵੀ ਲੈ ਲਾਂਗੇ ਅਤੇ ਪਰ ਜੇ ਅਸੀਂ ਪੇਮੈਂਟ ਗੂਗਲ ਪੇ ਰਾਹੀਂ ਕਰਾਂਗੇ। ਮੈਂ ਕਿਹਾ ਕੋਈ ਗੱਲ ਨਹੀਂ, ਜਿਹੜੀ ਜਿਵੇਂ ਤੁਸੀਂ ਕਰਨੀ ਹੈ ਕਰ ਦਿਓ ਪੇਮੈਂਟ, ਕੋਈ ਚੱਕਰ ਵਾਲੀ ਗੱਲ ਨਹੀਂ। ਕਹਿੰਦੇ ਫਿਰ ਅਸੀਂ ਸਮਾਨ ਥੋੜ੍ਹਾ ਜਿਹਾ ਵੱਧ ਲੈ ਲੈਂਦੇ ਹਾਂ। ਘਿਓ ਘਿਓ ਲੈ ਲਿਆ ਉਹਨਾਂ ਨੇ, ਦਹੀਂ ਵੀ ਲੈ ਲਿਆ। ਅੱਠ ਸੌ ਚਾਲੀ ਰੁਪਏ ਦਾ ਸਾਰਾ ਸਮਾਨ ਲੈ ਕੇ ਕਹਿੰਦੇ ਵੀ ਪੱਚੀ ਸੌ ਰੁਪਏ ਅਸੀਂ ਤੁਹਾਨੂੰ ਪੇ ਕਰ ਦਿੰਦੇ ਹਾਂ ਅਤੇ ਤੁਸੀਂ ਸਾਨੂੰ ਬਾਕੀ ਪੇਮੈਂਟ ਕੈਸ਼ ਦੇ ਦੋਗੇ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਅਬ ਇਸ ਗੱਲ 'ਚ ਕੋਈ ਦਿੱਕਤ ਨਹੀਂ ਹੈ, ਤੁਸੀਂ ਪੇਮੈਂਟ ਕਰੋ। ਉਹਨਾਂ ਨੇ ਸਾਨੂੰ ਇੱਕ ਫਰੋਡ ਮੈਸੇਜ ਰਾਹੀਂ ਪੇਮੈਂਟ ਪੱਚੀ ਸੌ ਰੁਪਈਆ ਸੈਂਡ ਕੀਤੀ, ਪਤਾ ਨਹੀਂ ਮੋਬਾਇਲ ਨੰਬਰ ਬਾਹਠ ਅੱਠ ਸੌ ਛਿਆਲੀ ਸੱਠ ਦੋ ਸੌ ਸੋਲਾਂ ਇਹ ਨੰਬਰ ਸੀ ਉਹਨਾਂ ਦਾ। ਉਹ ਸਾਰੀ ਲੋਕੇਸ਼ਨ ਸਾਡੇ ਸੀ ਸੀ ਟੀ ਵੀ ਕੈਮਰੇ ਵਿੱਚ ਕੈਦ ਹੋਈ ਹੈ। ਅਤੇ ਉਹ ਲੇਡੀਜ਼ ਕੈ ਇਸ ਤਰ੍ਹਾਂ ਪੇਮੈਂਟ ਕਰਵਾ ਕੇ ਸਾਨੂੰ ਕਹਿੰਦੇ ਵੀ ਸਾਨੂੰ ਕਾਹਲੀ, ਅਸੀਂ ਮਰਗ 'ਤੇ ਜਾਣਾ, ਸਾਨੂੰ ਜਾਣ ਦਿਓ। ਅਸੀਂ ਕਿਹਾ ਕੋਈ ਗੱਲ ਨਹੀਂ, ਤੁਹਾਡੀ ਪੇਮੈਂਟ ਸਾਨੂੰ ਦੇ ਸ਼ੋਅ ਹੋ ਰਹੀ ਹੈ ਅਤੇ ਤੁਸੀਂ ਚਲੇ ਜਾਓ। ਜਦੋਂ ਦੇਖਿਆ ਸਾਡੀ ਪੇਮੈਂਟ ਤਾਂ ਅਕਾਊਂਟ ਦੇ ਵਿੱਚ ਜੁੜੀ ਨਹੀਂ ਹੈਗੀ। ਜਦੋਂ ਅਸੀਂ ਧਿਆਨ ਨਾਲ ਮੈਸੇਜ ਨੂੰ ਦੇਖਿਆ, ਉਹ ਫਰੋਡ ਮੈਸੇਜ ਸੀਗਾ। ਅਤੇ ਅਸੀਂ ਥਾਣਾ ਥਾਣਾ ਫੂਲ ਆਪਣੇ ਦਰਖਾਸਤ ਦਿੱਤੀ ਸੀ ਤਿੰਨ ਤਰੀਕ ਨੂੰ, ਪਰ ਉਹਨਾਂ ਦੀ ਐਫ ਆਈ ਆਰ ਮੇਰੇ ਹਿਸਾਬ ਨਾਲ ਉਹਨਾਂ ਨੇ ਚੜ੍ਹਾਈ ਨਹੀਂ ਹੈ ਨੈੱਟ 'ਤੇ, ਅਤੇ ਉਹ ਹਜੇ ਪੈਂਡਿੰਗ 'ਚ ਹੀ ਪਈ ਹੈ ਅਤੇ ਨਾ ਹੀ ਉਹਨਾਂ ਨੇ ਕੋਈ ਹਜੇ ਤੱਕ ਕਾਰਵਾਈ ਕੀਤੀ ਹੈ। ਐਸ ਐਚ ਓ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਸਾਨੂੰ ਸਹਿਣੇ ਦੀ ਲੋਕੇਸ਼ਨ ਉਹਨਾਂ ਦੀ ਸੇ ਸ਼ੋਅ ਹੋਈ ਹੈ ਅਤੇ ਸਾਨੂੰ ਵੀ ਇਹ ਸ਼ੋਅਰ ਹੈ ਵੀ ਉਹ ਸਹਿਣੇ ਦੇ ਹੀ ਹੈ ਬੰਦੇ, ਪਰ ਹੁਣ ਫੜਨਾ ਤਾਂ ਦੇਖੋ ਪ੍ਰਸ਼ਾਸਨ ਨੇ ਹੀ ਹੈ ਉਹਨਾਂ ਨੂੰ। ਅਤੇ ਹੁਣ ਦੇਖੋ ਵੀ ਕੀ ਕਾਰਵਾਈ ਕਰਦੇ ਨੇ ਜੀ। ਅੱਜ ਦਸ ਗਿਆਰਾਂ ਦਿਨ ਹੋ ਗਏ ਪਰ ਕੋਈ ਕਾਰਵਾਈ ਨਹੀਂ ਹੋਈ। ਮੈਨੇ ਐਸ ਐਸ ਪੀ ਸਾਹਿਬ ਨੂੰ ਅਤੇ ਡੀ ਐਸ ਪੀ ਸਾਹਿਬ ਨੂੰ ਵੀ ਚਿੱਠੀ ਕੱਢੀ ਸੀ ਰਜਿਸਟਰੀ ਰਾਹੀਂ ਅਤੇ ਉਹਨਾਂ ਦਾ ਵੀ ਕੋਈ ਜਵਾਬ ਨਹੀਂ ਆਇਆ। ਦੇਖੋ ਪ੍ਰਸ਼ਾਸਨ ਦੇ ਵਿੱਚ ਕੀ ਚੱਲ ਰਿਹਾ, ਸਾਰੀ ਪਬਲਿਕ ਪਰੇਸ਼ਾਨ ਹੋ ਰਹੀ ਹੈ। ਉਹ ਥਾਂ ਥਾਂ ਠੱਗੀਆਂ ਮਾਰ ਰਹੇ ਆ। ਇੱਕ ਦੋ ਰਾਮਪੁਰਾ ਫੂਲ ਦੇ ਵਿੱਚ ਵੀ ਠੱਗੀਆਂ ਹੋਈਆਂ ਸਰ। ਹਜੇ ਉਸ ਦਿਨ ਲੇਡੀਜ਼ ਜਿਹੜੇ ਪਾਸੋਂ ਸਮਾਨ ਲੈ ਕੇ ਸਾਡੇ ਕੋਲ ਐਂਟਰ ਹੋਈ ਸੀ, ਉਹ ਵੀ ਤਿੰਨ ਚਾਰ ਲਿਫਾਫੇ ਚੱਕੀ ਫਿਰਦੀ ਸੀ, ਪਿੱਛੋਂ ਵੀ ਠੱਗੀਆਂ ਮਾਰ ਕੇ ਆਈ ਸੀਗੀ। ਹੁਣ ਤੁਸੀਂ ਦੇਖੋ ਜੀ ਕੀ ਕਰ ਸਕਦੇ ਹੋ।